ਦੇਖਾਂ ਕਿੱਧਰ ਪ੍ਰੀਤੀ ਗੱਡੀ ਐ। ਆ ਰੋਟੀ ਮੂਹਰੇ ਪਈ ਐ। ਆ ਰੋਟੀ ਖਾਣੀ ਨਹੀਂ? ਲੈ ਜਾ ਚੱਕ ਕੇ ਮੈਂ ਥਾਲ।
ਰੋਟੀ ਖਾਣਾ ਜੀ, ਉਹ ਕੋਈ ਕੰਮ ਯਾਦ ਆ ਗਿਆ ਦੀ ਮੇਰੇ।
ਯਾਦ ਆ ਗਿਆ ਤੈਨੂੰ? ਕੋਈ ਜ਼ਿਆਦਾ ਨਹੀਂ ਕੁਝ ਯਾਦ ਆਉਣ ਲੱਗ ਜਾਂਦਾ? ਮੈਨੂੰ ਘੰਟਾ ਹੋ ਗਿਆ ਆਵਾਜ਼ਾਂ ਮਾਰਦੀ ਨੂੰ। ਹੋਰ ਕਿੰਨੀਆਂ ਬਣਾਵਾਂ ਰੋਟੀਆਂ?
ਬਸ ਹੋਰ ਨਹੀਂ ਮੈਂ ਲੈਂਦਾ, ਬਿਰਤੀ ਲੱਗ ਗਈ ਦੀ ਉੱਪਰ ਮੇਰੀ।
ਲੱਗ ਜੀ ਤੇਰੀ ਬਿਰਤੀ। ਭਾਂਡੇ ਫੜਾ ਦੀ ਹੁਣ ਮੈਨੂੰ, ਮੈਂ ਜਾਨੀ ਆ।
ਹੋਰ ਆਓ ਜੀ, ਇੰਨਾ ਗੁੱਸਾ, ਬਹਿ ਜਾਓ 2 ਮਿੰਟ ਸਾਡੇ ਲਵੇ ਵੀ।
ਹਾਂ, ਦੱਸ।
ਇੰਨਾ ਗੁੱਸਾ ਨਹੀਂ ਕਰਿਆ ਕਰ, ਫੇਰ ਕੀ ਹੁੰਦਾ ਹੈ? ਬੰਦਾ ਕਈ ਵਾਰ ਸੋਚਣ ਵੀ ਲੱਗ ਜਾਂਦਾ ਉਰਾ ਪਰਾਂ ਦੀਆਂ, ਸੋਚਤਾ ਰਹਿੰਦੀ ਵਾ ਬੰਦੇ ਨੂੰ। ਫਿਰ ਕਿੱਡੀ ਗੱਲ ਹੋ ਗਈ, ਰੋਟੀਆਂ ਹੁਣ ਖਾ ਲੂੰਗਾ ਮੈਂ, ਐਡਨੀ ਨਹੀਂ ਪਰਵਾਹ ਕਰਿਆ ਕਰਦੇ। ਨਾਲੇ ਇੰਨਾ ਗੁੱਸਾ ਚੰਗਾ ਨਹੀਂ ਹੁੰਦਾ।
ਤੂੰ ਨਾ ਹੱਥ ਜਾ ਪਰਾਂ ਰੱਖ, ਮੈਨੂੰ ਨਾ ਤੇਰੀ ਨੀਤ ਨਹੀਂ ਸਾਫ਼ ਲੱਗਦੀ।
ਲੋ ਜੀ, ਨੀਤ ਨੂੰ ਮੈਂ ਤੁਹਾਨੂੰ ਕੀ ਕਹਤਾ ਹੈ ਜਾ?
ਆ ਜਿਹੜੀਆਂ ਫੀਲਿੰਗਾਂ ਜਿਹੀਆਂ ਚੱਕਦਾ ਨਾ, ਇਹਨਾਂ ਨੂੰ ਸਾਂਭ ਕੇ ਰੱਖ ਲੈ।
ਮੇਰੇ ਸਾਲੇ ਦੀ ਆਂਦੀ ਨਹੀਂ ਇਹ ਲੋਟ ਆਉਂਦੀ ਜਿਹੜੇ ਹਿਸਾਬ ਨਾਲ ਮੈਂ ਕਹਿਣਾ। ਨਾਲ ਤਾਂ ਮੇਰੇ ਘਰੇ ਰਹਿੰਦੀ ਆ, ਨਾਲੇ ਮੇਰੇ ਤੇ ਆਰਡਰ ਮਾਰਦੀ। ਉਹੀ ਨਾ ਫਿਰ ਇਹ ਤਾਂ ਹੁਣ ਦੂਜਾ ਹਥਿਆਰ ਵਰਤਣਾ ਪਊ। ਕੋਈ ਗੱਲ ਨਹੀਂ, ਭੱਜੇਗੀ ਕਿੱਥੇ ਮੇਰੇ ਸਾਲੇ ਦੀ। ਮੇਰੇ ਸਾਲੇ ਦਾ ਅੱਜ ਕੋਈ ਵੀ ਨਹੀਂ ਖੋਪਾ ਜਾਇਆ, ਭੁੱਖ ਲੱਗੀ ਪਈ ਦੀ, ਖਾ ਲਾ ਦੇ ਜਿਹੜਾ ਸੁੱਖਾ ਸਾਖਾ ਜਿਹਾ ਇਹ ਵੀ ਖੁਰਜਾ ਦਾ।
ਓਏ ਆ ਕਿਹੜਾ ਸਾਲੇ ਦੁਨੀਆ ਹੀ ਮਰਦੇ ਫਿਰਦੀ ਆ? ਇਹਨੂੰ ਪੁੱਛਦਾ, ਇਹਨੂੰ ਪਤਾ ਹੋਊ ਉਹਦੇ ਬਾਰੇ। ਓਏ, ਉਹ ਮਰਦੇ ਫਿਰਦੇ ਹੋ ਰੇ, ਜਾਨ ਨਹੀਂ ਪੈ ਰਹੀ ਤੁਹਾਨੂੰ?
ਉਹ ਨਾ ਜਨਾਬ, ਇਹ ਤਾਂ ਖੋਪਾ ਜਿਹਾ ਚੈੱਕ ਕਰਦਾ ਜੀ ਉਰੇ ਖੋਪਾ ਕੱਢ।
ਤੈਨੂੰ ਖਵਾਵਾਂ ਖੋਪੇ ਮੈਂ। ਨਾਲੇ ਕਿਵੇਂ ਕੰਮ ਤੇ ਨਸ਼ੇ ਕਰਦਾ ਓਏ?
ਨਾ ਜੀ ਜਨਾਬ।
ਲੈ, ਕਿਹੜਾ ਨਸ਼ੇੜੀ ਕਹਿੰਦਾ ਮੈਂ ਨਸ਼ੇ ਕਰਦਾ?
ਉਹ ਜਨਾਬ,
ਦੇਖ ਲੈ ਕਿਵੇਂ ਕੰਮਣ ਲੱਗ ਰਿਹਾ।
ਤੁਹਾਨੂੰ ਦੇਖ ਕੇ ਤਾਂ ਵੱਡੇ ਵੱਡੇ ਕੰਮਾਂ ਲੱਗ ਜਾਂਦੇ ਨੇ, ਮੈਂ ਤਾਂ ਕਿਹੜੇ ਬਾਗ ਦੀ ਮੂਲੀਆਂ।
ਮੇਰੀ ਗੱਲ ਸੁਣਨ ਵਾਲੇ, ਉਹ ਬਚ ਕੇ ਰਿਹਾ ਕਰੋ ਇਹਨਾਂ ਤੋਂ। ਜੇ ਮਰ ਕੇ ਘਰ ਦੇ ਕਹਿਣਗੇ ਸਾਡਾ ਮੁੰਡਾ ਲੱਭ ਦੋ, ਅਸੀਂ ਕਿਹਨੂੰ ਕਿਹਨੂੰ ਲੱਭਾਂਗੇ ਉਰੇ? ਨਾਲੇ ਮੇਰੀ ਗੱਲ ਸੁਣ।
ਹਾਂਜੀ।
ਤੂੰ ਇਹੀ ਰੀਦਾ ਓਏ?
ਹਾਂਜੀ।
ਫਿਰ ਤਾਂ ਤੈਨੂੰ ਪਤਾ ਹੋਊਗਾ।
ਕਾਹਦਾ ਜੀ?
ਇੱਕ ਮਿੰਟ।
ਮੈਨੂੰ ਨਹੀਂ ਦੱਸਦਾ ਪਤਾ ਜੀ।
ਆਹ ਕੁੜੀ ਨੂੰ ਜਾਣਦਾ?
ਨਾ ਨਾ ਜੀ ਜਨਾਬ।
ਮੈਂ ਜਿਹੜੇ ਹਿਸਾਬ ਨਾਲ ਕੰਮ 'ਚ ਰਿਹਾ, ਮੈਨੂੰ ਲੱਗਦਾ ਜਾਣਦਾ।
ਨਾ ਜੀ ਜਨਾਬ।
ਉਹ ਸੱਚ ਸੱਚ ਦੱਸ ਦੇ ਮੈਨੂੰ।
ਜਨਾਬ, ਛੜੇ ਬੰਦਿਆਂ ਜੀ, ਸਾਨੂੰ ਤਾਂ ਆਪੇ ਨੀ ਤੀਵੀਂ ਜੁੜਦੀ ਜੀ, ਅਸੀਂ ਕਿਹਦੀਆਂ।
ਮੇਰੀ ਗੱਲ ਸੁਣ ਲੈ, ਜੇ ਪਤਾ ਲੱਗ ਗਿਆ ਨਾ ਵੀ ਤੇਰੇ ਲਈ ਵੀ ਰਹਿੰਦੀ ਆ ਉਹ। ਕੱਟ ਕਰ ਦੇ। ਮੇਰੀ ਗੱਲ ਸੁਣ, ਆਹ ਕੁੜੀ ਨੂੰ ਜਾਣਦਾ ਓਏ?
ਨਾ ਜੀ ਜਨਾਬ।
ਕਤਲ ਕਰਕੇ ਭੱਜੀ ਆਪਦੇ ਘਰ ਵਾਲੇ ਦਾ ਇਹ।
ਕਾਤਲ ਜੀ?
ਨਾਲੇ ਇੱਕ ਗੱਲ ਹੋਰ, ਜੇ ਇਹਦੇ ਬਾਰੇ ਕੋਈ ਸੂਹ ਦੇਊਗਾ ਨਾ ਮੈਨੂੰ, ਉਹਨੂੰ ਨਿਆਮ ਦੇਵਾਂਗੇ, ਨਿਆਮ।
ਹਾਂਜੀ, ਕਿੰਨਾ ਕਿੰਨਾ ਕੁ ਜੀ?
ਉਹ ਦੇਵਾਂਗੇ ਕਰੋੜ ਰੁਪਈਆ। ਮੈਨੂੰ ਤਾਂ ਲੱਗਦਾ ਤੈਨੂੰ ਪਤਾ ਇਹਦੇ ਬਾਰੇ।
ਨਹੀਂ ਜਨਾਬ, ਅਸੀਂ ਗਰੀਬ ਬੰਦੇ ਆ ਜੀ। ਮੈਂ ਕਿਹਾ ਜੇ ਉਹਨਾਂ ਪਰਾਂ ਮਿਲ ਗਈ ਜੀ, ਮੈਂ ਤੁਹਾਨੂੰ ਫੋਨ ਕਰ ਦੂੰ, ਕਰੋੜੂ ਹੀ ਬਣਦਾ ਜੀ।
ਸੱਚ ਸੱਚ ਦੱਸ ਦੇ, ਇਹ ਤਾਂ ਵੱਡੇ ਵੱਡੇ ਮਨਾਏ ਨੇ।
ਉਹ ਜਨਾਬ ਉਹੀ ਗੱਲਾਂ ਫੇਰ ਜੀ, ਮੈਂ ਤੁਹਾਨੂੰ ਆਪਦੇ ਘਰੇ ਲੈ ਚੱਲਦਾ ਜੇ ਨਹੀਂ ਯਕੀਨ ਜੀ।
ਚੱਲ ਮੇਰੇ ਨਾਲ ਬਾਹਲੇ ਗੱਲਾਂ ਨਾ ਕਰ, ਜੇ ਤੈਨੂੰ ਇਹਦੇ ਬਾਰੇ ਕਿਧਰੋਂ ਸੂਹ ਮਿਲੀ ਨਾ ਤਾਂ ਮੈਨੂੰ ਇੱਕ ਵਾਰ ਜ਼ਰੂਰ ਦੱਸ ਦੀ।
ਠੀਕ ਆ ਜੀ।
ਚੱਲ ਜਾ ਹੁਣ ਘਰੇ, ਕੀ ਕਰਦਾ ਉਰੇ ਖੜਿਆ?
ਠੀਕ ਹੈ ਜਨਾਬ, ਠੀਕ ਹੈ ਜੀ।
ਆ ਜਾਂਦੇ ਨੇ ਉਰੇ, ਦੇਖਦਾ ਲੱਭ ਕੇ ਹਟੂੰ।
ਦੇ ਦੇ ਇਹਨੂੰ ਸੂਸ ਵਾਲੇ ਨੂੰ, ਭੈਣ ਮਰਾਵੇ ਖੋਪਾ ਓਏ, ਘਰੇ ਚੱਲੀਏ, ਹੋਰ ਇਸ ਜੱਬ ਛੱਡ ਗਿਆ ਦੀ ਜਾਨ ਨੂੰ। ਬਚ ਗਿਆ ਮੇਰੇ ਸਾਲੇ ਦੇ ਅੱਜ ਤਾਂ। ਹਾਏ ਹਾਏ, ਸਾਇੰਸ ਤੇ ਦੇ ਪੁਲਿਸ ਤੇ ਨਾ। ਮੇਰੇ ਸਾਲੇ ਨੇ ਫੋਟੋ ਦਿਖਾਈ ਹੈ, ਇਹ ਤਾਂ ਇਹੀ ਹੈ। ਮੇਰੇ ਸਾਲੇ ਦੀ ਮੈਨੂੰ ਕਹਿੰਦੀ ਆਏ ਆ ਬਾਹਰ ਜੰਗਲਾਂ 'ਚ ਤਾਂ ਇਹਦਾ ਬੰਦਾ ਮਾਰ ਕੇ ਹੀ ਆ ਭੈਣ ਦੇ ਖਸਮਾਂ ਦੀ। ਆਈ ਨੀ ਤਵਾਰ ਚਰਨਿਆ ਤੈਨੂੰ ਵੀ ਰਾਗੜ ਜੇ ਓਏ ਰਾਤ ਬਰਾਤੇ। ਨਾਲ ਤਾਂ ਮੇਰੇ ਸਾਲੇ ਨੂੰ ਮੈਂ ਘਰੇ ਰੱਖਿਆ, ਸੱਤ ਦਿੱਤੀ ਰਹਿਣ ਵਾਸਤੇ, ਮੇਰੇ ਤੇ ਰੋਬ ਮਾਰਦੀ ਹੈ। ਕੋਈ ਨਾ, ਇਹਦਾ ਤਾਂ ਮੈਂ ਕਰਦਾ ਕੰਮ ਮੇਰੇ ਸਾਲੇ ਦਾ ਰਸੋਈ 'ਚ ਜਾ ਕੇ। ਚੱਲ ਇਹ ਕੀ ਯਾਦ ਰੱਖੂ। ਨਖਰੇ ਜੇ ਕਰਦੀ ਹੈ ਮੇਰੇ ਸਾਲੇ ਦੀ। ਹੁਣ ਕਿੱਧਰ ਜਾਏਂਗੀ? ਹੁਣ ਦੇਖੀ ਮੇਰੇ ਸਾਲੇ ਦੀ ਇਹ ਨੀਂਦ ਨੀਂਦ ਜੀ ਕਰ ਜੂ ਸਾਰਾ ਕੁਛ। ਤੂੰ ਕੀ ਯਾਦ ਰੱਖੇਂਗੀ ਵੀ ਬਾਹ ਕਿਹਦੇ ਨਾਲ ਪਿਆ। ਹਲੋ ਜੀ।
ਕੀ ਹੈ?
ਦੁੱਧ ਆ ਜੀ, ਦੁੱਧ ਪੀਓ।
ਦੁੱਧ? ਦੁੱਧ ਕਿੱਥੋਂ ਆ ਗਿਆ? ਦੁੱਧ ਤਾਂ ਹੈ ਹੀ ਨਹੀਂ ਸੀ ਘਰੇ।
ਉਹ ਮੈਂ ਗੁਆਂਢੀਆਂ ਤੋਂ ਲਿਆਇਆ, ਮੈਂ ਕਿਹਾ ਸਾਰਾ ਦਿਨ ਕੰਮ ਕਰਦੀ ਆ, ਥੱਕ ਜਾ ਹਾਰ ਜਾਂਦੀ ਆ, ਉਹ ਵਿਚਾਰੀ ਪੀ ਲੂਗੀ ਘੁੱਟ।
ਇਹਦੀ ਤਾਂ ਲੋੜ ਨਹੀਂ ਹੈਗੀ।
ਲਓ ਜੀ, ਨਾਲ ਤਾਂ ਮੈਂ ਲਿਆਇਆ ਮੰਗ ਕੇ, ਤੁਸੀਂ ਕਹਿੰਦੇ ਲੋੜ ਨਹੀਂ ਹੈਗੀ, ਹੁਣ ਤਾਂ ਪੀਣਾ ਪਊਗਾ।
ਮੈਂ ਤਾਂ ਨਾ ਹਜੇ ਹੁਣੀ ਰੋਟੀ ਖਾਧੀ ਆ ਔਰ ਪਾਣੀ ਵੀ ਮੈਂ ਢਿੱਡ ਭਰ ਕੇ ਪੀ ਲਿਆ।
ਉਹ ਕੋਈ ਗੱਲ ਨਹੀਂ ਜੀ, ਅੱਖਾਂ ਮੀਚ ਕੇ ਖਿੱਚੀ ਜਦੋਂ ਦੋ ਤਾਂ ਘੁੱਟਾਂ ਨੇ, ਕਿੱਡੀ ਗੱਲ ਹੈਗੀ।
ਇਹ ਇੰਨੀ ਖੇਚਲਾ ਕਰਨ ਦੀ ਕੀ ਲੋੜ ਸੀ?
ਓਹੋ।
ਮੈਨੂੰ ਹੀ ਦੱਸ ਦਿੰਦੇ, ਮੈਂ ਆਪੇ ਗਰਮ ਕਰ ਲੈਣਾ ਸੀ।
ਉਹ ਨਹੀਂ ਜੀ ਨਹੀਂ, ਤੁਸੀਂ ਨਵੇਂ ਆਏ ਹੋ ਜੇ, ਤੁਹਾਨੂੰ ਕੀ ਪਤਾ ਵੀ ਕਿਹਦੇ ਦੁੱਧ ਲਿਆਉਣਾ, ਕਿਹਦੇ ਕਿਵੇਂ ਕਰਨਾ। ਕੋਈ ਨਾ, ਤੁਹਾਨੂੰ ਹੌਲੀ ਹੌਲੀ ਭੇਤ ਆ ਜਾਊਗਾ। ਪੀ ਲਓ। ਲੈ, 2 ਮਿੰਟਾਂ ਦਾ ਕੰਮ ਦੀ।
ਕੀ ਹੋ ਗਿਆ? ਠੀਕ ਹੋ ਤੁਸੀਂ?
ਮੈਨੂੰ ਨਾ ਨੀਂਦ ਬਹੁਤ ਆਉਣ ਲੱਗ ਰਹੀ ਆ।
ਅੱਛਾ, ਕੋਈ ਨਾ, ਪੈ ਜਾਓ, ਆਰਾਮ ਕਰ ਲਓ।
ਹਾਂਜੀ, ਜਾਓ ਤੁਸੀਂ। ਚੱਲ ਜਾਓ।
ਠੀਕ ਹੈ, ਕੋਈ ਨਾ, ਆਰਾਮ ਕਰੋ।
ਇੰਨਾ ਸਿਰ ਭਾਰਾ, ਚੱਕਰ ਆਈ ਜਾਂਦਾ ਹਜੇ ਵੀ। ਕੀ ਹੋ ਗਿਆ ਮੈਨੂੰ? ਮੈਨੂੰ ਨਾ ਇੱਥੋਂ ਹੁਣ ਟਾਈਮ ਨਾਲ ਚਲੇ ਜਾਣਾ ਚਾਹੀਦਾ। ਮੈਨੂੰ ਵੀ ਇੱਥੇ ਰਹਿਣਾ ਨਾ ਸੇਫ ਨਹੀਂ ਲੱਗਦਾ ਪਿਆ। ਇੱਕ ਹੈਗਾ ਅਮਲੀਆ, ਇੱਕ ਰਹਿੰਦਾ ਇਕੱਲਾ ਆ। ਇਹਦੀ ਨੀਅਤ 'ਚ ਵੀ ਨਾ ਫਰਕ ਆ ਹੁਣ। ਚੱਲ ਹੋਰ ਕਿਤੇ ਦੇਖ ਲਾਂਗੀ ਟਿਕਾਣਾ। ਸਾਰੀ ਦੁਨੀਆ 'ਚ ਕਿਤੇ ਨਾ ਕਿਤੇ ਤਾਂ ਛੱਤ ਮਿਲੂਗੀ ਨਾ ਰਹਿਣ ਵਾਸਤੇ। ਕੋਈ ਨਾ ਕੋਈ ਬਹਾਨਾ ਲਾ ਕੇ ਨਾ ਇੱਥੋਂ ਨਿਕਲੇ ਜਾਊਂਗੀ ਮੈਂ।
ਮੈਂ ਮੇਰੇ ਸਾਲੇ ਦੀ ਇਹ ਵੀ ਮੁੱਕ ਗਈ, ਐਂ ਕਿ ਇੰਨੀ ਚਾੜਤੀ ਤੈਂ ਕੱਲ। ਚੱਲ ਉਰੇ ਆ ਨੀ, ਉਰੇ ਆ।
ਹਾਂ।
ਦੇਖ ਕਿੰਨਾ ਟਾਈਮ ਹੋ ਗਿਆ ਤੈਨੂੰ ਰਹਿੰਦੀ ਨੂੰ, ਠੀਕ ਹੈ? ਚੰਗਾ ਮਾੜਾ ਤੈਨੂੰ ਮੈਂ ਨਹੀਂ ਬੋਲਿਆ, ਹੁਣ ਅੱਗੇ ਰਹਿਣਾ ਹੈ, ਇੱਕ ਸ਼ਰਤ ਮੇਰੀ ਹੋਰ ਹੈ।
ਸ਼ਰਤ?
ਹਾਂ।
ਕਿਹੋ ਜਿਹੀ ਸ਼ਰਤ?
ਸ਼ਰਤਾਂ ਜਿਹੜੇ ਆਣੇ ਤੇਰੇ ਕੰਨਾਂ 'ਚ ਇਹ ਮੈਨੂੰ ਦੇਣੇ ਪੈਣਗੇ ਜੇ ਉਰੇ ਰਹਿਣਾ ਹੈ।
ਕੰਨਾਂ ਵਾਲੇ?
ਹਾਂ।
ਨਹੀਂ ਨਹੀਂ, ਇਹ ਨਹੀਂ ਮਿਲਦੇ ਹੈਗੇ। ਆਪਣੀ ਜ਼ੁਬਾਨ ਹੋਈ ਸੀ ਸਿਰਫ ਗਾਨੀ ਤੱਕ, ਜੋ ਮੈਂ ਤੈਨੂੰ ਦੇਤੀ, ਇਹਨਾਂ ਤੱਕ ਨਾ ਪਹੁੰਚੀ।
ਜ਼ਬਾਨ ਮੇਰੀ ਗੱਲ ਸੁਣ, ਮੈਥੋਂ ਨਹੀਂ ਫਿਰ ਤੈਨੂੰ ਤੋਂ ਰੋਟੀਆਂ ਖਵਾਈਆਂ ਜਾਂਦੀਆਂ, ਆਪਦਾ ਲੰਘ ਜਾ ਰੋ। ਨਾਲੇ ਗੱਲ ਹੋਰ ਸੁਣ ਲੈ ਮੈਨੂੰ, ਮੈਥੋਂ ਨਹੀਂ ਤੇਰੇ ਪਿੱਛੇ ਛੱਤਰ ਖਾਈ ਜਾਂਦੇ। ਉਹ ਪੁਲਸੀਆ ਜਿਹਾ ਮਿਲਿਆ ਦੀ ਮੈਨੂੰ।
ਪੁਲਸੀਆ?
ਹਾਂ, ਤੇਰੀ ਮੋਬਾਈਲ ਤੇ ਫੋਟੋ ਦਿਖਾਈ ਮੈਨੂੰ, ਪਤਾ ਹੈ ਕਿੰਨੇ ਉਹ ਰੱਖੇ ਉਹਨੇ ਨਿਆਮ। ਮੈਂ ਫੇਰ ਵੀ ਸੋਚ ਗਿਆ ਵੀ ਕਾਹਨੂੰ, ਕਹਿੰਦਾ 1 ਕਰੋੜ ਆ ਰੁਪਈਆ ਪੂਰਾ। ਦੇਖ ਲੈ ਹੁਣ ਤਾਂ ਕਾਂਟਿਆਂ 'ਚ ਸਰਦਾ, ਫੇਰ ਨਾ ਕਹੀਂ ਦੱਸਿਆ ਨਹੀਂ। ਨਾਲੇ ਤੂੰ ਤਾਂ ਕਹਿੰਦੀ ਸੀ ਮੇਰੇ ਪਿੱਛੇ ਊਈਂ ਪੈ ਰਿਹਾ ਉਹ, ਮੇਰਾ ਘਰਦਿਆਂ ਨਾਲ ਤਲਾਕ ਹੋ ਗਿਆ, ਐ ਹੋ ਗਿਆ।
ਹਾਂ, ਫਿਰ ਤਲਾਕ ਹੀ ਹੋਇਆ।
ਔਰ ਰਹਿਣ ਦੇ, ਐ ਨਹੀਂ ਤਾਂ ਬਾਹਰ ਮੈਨੂੰ ਮਾਰ ਕੇ ਭਾਜੇ ਤੂੰ ਕੱਲ ਨੂੰ। ਤੂੰ ਤਾਂ ਆਪਦੇ ਖਸਮ ਦਾ ਕਤਲ ਕਰਕੇ ਆਈ ਐ।
ਬੋਲ ਆਹ ਪਾ ਰੱਖਿਆ ਝੱਜੂ ਜਿਹੜਾ ਕਿਵੇਂ ਖੱਪ ਪੈ ਰੱਖਿਆ। ਮੈਂ ਤਾਂ ਇਹਦੀ ਨਿਹਾਰ ਉਦੀ ਦੇਖ ਲਈ ਤੀ, ਇਹ ਤਾਂ ਗੱਲ ਖਰਾਬ ਹੈ। ਮੈਂ ਕਿਹਾ ਖਬਰ ਹੈ ਕੋਈ ਕਿੱਧਰੋਂ ਆਈ ਤੀ ਕਿੱਧਰ ਨੂੰ ਜਾਂਦੀ ਹੈ, ਕਿਵੇਂ ਜਲੂਸ ਕੱਢ ਰੱਖਿਆ। ਇਹਨਾਂ ਨੂੰ ਕੋਈ ਡਰ ਪਵਾ ਹੁਣ ਕਿਸੇ ਦਾ? ਜਲੂਸ ਕੱਢਣ ਤੇ ਜ਼ੋਰ ਲਾ ਰੱਖਿਆ। ਘਰੇ ਕੋਈ ਹੈ ਨਹੀਂ, ਵਾਸਤਾ ਨਹੀਂ, ਆਪੇ ਮੇਰੇ ਲੂਹੇ ਬੈਠੇ ਨੇ। ਹੁਣ ਸਿਆਣਾ ਬੰਦਾ ਬਈ ਜੁੰਡੇ ਪੱਟ ਦੇ, ਇਹ ਲੈ ਕੀ ਲੱਛਣ ਕਰਦੇ ਨੇ।
ਪਾਗਲ ਆ ਤੂੰ? ਤੈਨੂੰ ਕਿਹਨੇ ਕਿਹਾ ਕਤਲ ਕੀਤਾ?
ਅੱਛਾ, ਮੈਂ ਪੁਲਸੀਏ ਨੂੰ ਹੁਣੇ ਫੋਨ ਲਾ ਲੈਣਾ ਵੀ ਆ ਜਾ ਭਾਈ। ਇਹ ਤਾਂ ਛੋਟੀ ਮੋਟੀ ਗੱਲ ਆ, ਚੱਲ ਤਲਾਕ ਹੋ ਗਿਆ ਮੰਨ ਲੂਗਾ ਗੱਲ। ਜੇ ਕਾਤਲ ਕਰਕੇ ਆਈ ਹੋਈ ਤਾਂ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਹੁਣ ਤੂੰ ਸੋਚ ਲੈ ਕਿਵੇਂ ਕਰਨਾ ਹੈ।
ਮੇਰੀ ਗੱਲ ਸੁਣ ਲਾ, ਠੀਕ ਹੈ ਨਾ? ਤੈਨੂੰ ਚੰਗੀ ਰੋਟੀ ਪਕਾ ਕੇ ਦੇਣੀ ਆ, ਚੰਗੀ ਤੇਰੇ ਘਰ ਦੀ ਸਫਾਈ ਕਰੀ ਜਾਨੀ ਆ, ਤੇ ਪਰ ਆ ਕਾਂਟੇ ਨਾ ਅੱਜ ਮਿਲਣਾ ਨਾ ਤੈਨੂੰ ਕੱਲ ਨੂੰ ਮਿਲਣਾ।
ਅੱਛਾ, ਜੇ ਸਫਾਈ ਕਰਦੀ ਆ ਰੋਟੀ ਫਿਰ ਖਾਂਦੀ ਨਹੀਂ ਹੈਗੀ ਉਰੇ। ਕਿੰਨਾ ਟਾਈਮ ਹੋ ਗਿਆ ਉਰੇ ਬੈਠੀ ਨੂੰ, ਫ੍ਰੀ ਨਹੀਂ ਹੈਗੀ। ਆਟਾ ਦਾਣਾ ਪਤਾ ਕੈ ਰੁਪਏ ਕਿਲੋ ਹੋ ਰਹੀ ਹੈ ਕਣਕ?
ਆ ਗਾਨੀ ਵੇਚੀ ਸੀ ਨਾ ਮੇਰੀ ਜਿਹੜੀ, ਉਹਨਾਂ ਚੋਂ ਹੀ ਆਟਾ ਲੈ ਕੇ ਆਇਆ। ਹੋਰ ਦੱਸ ਤੇਰੀ ਕਿਹੜੀ ਨੌਕਰੀ ਆਉਂਦੀ ਆ?
ਚਾਹੇ ਮੈਂ ਜਿੱਥੋਂ ਮਰਜ਼ੀ ਲਿਆ ਹਵਾਂ, ਉਦੋਂ ਤਾਂ ਵੱਧ ਤੂੰ ਖਾ ਗਈ। ਗਾਨੀ ਗਾਨੀ ਲਾ ਰੱਖੀ ਅਰੇ।
ਆ ਮੇਰੇ ਕੰਨਾਂ ਨੂੰ ਹੱਥ ਨਾ ਪਾਈ, ਇਹ ਨਹੀਂ ਮਿਲਦੇ ਹੈਗੇ ਤੈਨੂੰ।
ਕੀ ਕਿਹਾ, ਮਿਲਦੇ ਨਹੀਂ?
ਨਹੀਂ ਮਿਲਦੇ।
ਗੱਲ ਸੁਣ ਮੈਨੂੰ, ਜੇ ਉਰੇ ਰਹਿਣਾ ਨਾ ਆਦਾ ਤੈਨੂੰ ਦੇਣੇ ਹੀ ਪੈਣਗੇ, ਨਹੀਂ ਰੋ ਨਿਕਲ ਜਾ।
ਮੁੰਡਿਆ, ਆ ਕੀ ਗੱਲ ਕਰਦੇ ਤੂੰ? ਗਲ ਘੋਟ ਦੇ ਦਾ।
ਨਾ ਨਾ ਬੇਬੇ, ਇਹੋ ਜੀ ਕੋਈ ਗੱਲ ਨਹੀਂ, ਇਹਦਾ ਪਤਾ ਨਹੀਂ ਕੀ ਕੀੜੀ ਜੀ ਲੜ।
ਵੇ ਤੂੰ ਲੱਛਣ ਕੀ ਕਰਦਾ? ਤੂੰ ਉਹਦੇ ਤਾਂ ਮੈਨੂੰ ਕਹਿੰਦੀ ਕਿਸੇ ਦੀ ਰਿਸ਼ਤੇਦਾਰ ਨਹੀਂ ਹੈ, ਅੱਜ ਤੂੰ ਕੁਝ ਹੋਰ ਹੀ ਕਹੀ ਜਾਂਦਾ।
ਓਏ ਨਾ ਨਾ ਤਾਈ, ਤੈਨੂੰ ਹੀ ਭੁਲੇਖਾ ਲੱਗਿਆ, ਰਿਸ਼ਤੇਦਾਰ ਨਹੀਂ ਹੈ ਮੇਰੀ ਇਹ।
ਮੈਂ ਤੇਰੇ ਜੁੰਡੇ ਪੱਟ ਕੇ ਹੱਥ 'ਚ ਫੜਾ ਦੂੰ। ਤੂੰ ਮੈਨੂੰ ਊਈਂ ਕੁੜੀਏ ਸੱਚੀ ਗੱਲ ਦੱਸ ਨੀ ਕੀ ਕਹਿੰਦਾ ਤੀ ਤੈਨੂੰ?
ਇਹ ਤਾਂ ਮੇਰੇ
ਨਾ ਪੁੱਛ ਲੈ ਇਹਨੂੰ।
ਚੁੱਪ ਕਰ ਜਾ ਤੂੰ।
ਮੇਰੇ ਕਾਂਟੇ ਖੋਂਦਾ ਸੀ, ਕਹਿੰਦਾ ਮੈਂ ਵੇਚ ਕੇ ਆਉਣੇ ਆ।
ਆਹ ਦੇਖ ਲੈ ਕੀ ਕਹਿੰਦੀ ਹੈ।
ਤੂੰ ਮੈਥੋਂ ਕਸਾਰ ਨਾ ਕਟਾ ਲਈ।
ਚੱਲ ਤਾਈ, ਮੇਰੀ ਗੱਲ ਸੁਣ, ਸਾਡੇ ਘਰ ਦੀ ਗੱਲ ਹੈ, ਤੂੰ ਦੱਸ ਕੀ ਲੈਣਾ ਯਾਰ?
ਮੈਂ ਤਾਂ ਲੈਣ ਆਉਣੀ ਤੀ ਜੇ, ਮੈਨੂੰ ਪਤਾ ਤੇਰੀ ਕਰਤੂਤ ਦੇਖਣਾ ਹੀ ਤੀ ਨਾ। ਉਦੋਂ ਤੂੰ ਕਹਿੰਦੀ ਰਿਸ਼ਤੇਦਾਰ ਨਹੀਂ ਹੈ, ਹੁਣ ਤੂੰ ਉਹਦੇ ਟੂਮਾ ਲਾ ਲਾ ਵੇਚਦਾ ਹੈ। ਨਾ ਤੇਰੇ ਟੁੱਟੇ ਹੋਏ ਨੇ ਹੱਥ ਪੈਰ ਲਈ, ਤੂੰ ਕਰਕੇ ਖਵਾ ਗਿਆ ਇਹਨੂੰ।
ਤੂੰ ਹਰੇਕ ਦੇ ਗੇਟਾਂ ਕਣੀ ਝਾਕਦੀ ਰਹਿਣੀ ਐ, ਆਪਦਾ ਘਰ ਤਾਂ ਸਮਝਦਾ ਨਹੀਂ ਤੇਤੋਂ।
ਆਹੋ ਮੈਂ ਝਾਕਦੀ, ਦੱਸ ਨੀ ਕੁੜੀਏ, ਮੈਂ ਤੇਰੇ ਕੀ ਮੇਰ ਕਰੂੰ? ਮੈਂ ਦੱਸ ਕੀ ਗੱਲ ਹੈ?
ਪਹਿਲਾਂ ਮੇਰੀ ਚੈਨੀ ਸੀ, ਪਹਿਲਾਂ ਇਹਨੇ ਉਹ ਲਾਹ ਕੇ ਵੇਚਤੀ, ਹੁਣ ਮੇਰੇ ਕਾਂਟਿਆਂ ਦੇ ਮਗਰ ਪੈ ਗਿਆ।
ਪਲੇਗ ਦੇ ਜਾਣਾ ਹਲੇ ਤੂੰ ਹਜੇ ਮੇਰੀਆਂ ਗੱਲਾਂ ਕਰਦਾ ਹੈ। ਮੇਰੇ ਘਰ ਤੂੰ ਸਾਂਭਦਾ ਹੈ।
ਫਿਰ ਤੈਂ ਕੀ ਲੈਣਾ? ਮੇਰੇ ਘਰੇ ਕੁਛ ਮਰਜ਼ੀ ਹੋਵੇ।
ਲੈਣਾ ਨਹੀਂ ਨਾ, ਇਹ ਵੀ ਕਿਸੇ ਧੀ ਹੈਗੀ।
ਆ ਜਾਂਦੀ ਉਰੇ ਭੇਤ ਲੈਣਾ ਹਰੇਕ ਦੇ ਘਰੇ।
ਪਲੇਗ ਦੇ ਜਾਣਾ, ਦੇਖ ਨਸ਼ੇੜੀ ਹੈ, ਰੁੱਝਣਾ ਨਸ਼ੇੜੀ ਹੈ ਇਹ। ਤੂੰ ਕਿਉਂ ਫਸ ਗਈ ਜੇ ਕਪੱਤੇ 'ਚ?
ਮੈਨੂੰ ਤਾਂ ਕਹੀ ਜਾਂਦੀ ਆ ਨਸ਼ੇੜੀ ਐ, ਕਾਤਲ ਕਰਕੇ ਆਈ ਐ ਤੇਰੀ ਧਨੋਗੀ ਕਾਤਲ ਆ। ਮੈਂ ਤਾਂ ਫੇਰ ਵੀ ਘਰੇ ਬਿਠਾਈ ਬੈਠੇ ਆ।
ਹਾਏ ਹਾਏ ਕੁੜੇ, ਫੇਰ ਤਾਂ ਤੈਂ ਮਾੜੀ ਗੱਲ ਕਰੀ ਭਾਈ, ਤੈਨੂੰ ਉਹਨੂੰ ਕਾਤਲ ਕਰੀ, ਹੁਣ ਤੂੰ ਇਹਨੂੰ ਵੀ ਕਰਾ ਜਾਏਗੀ।
ਹਾਂ ਹਾਂ, ਹੁਣ
ਇਹ ਤਾਂ ਬਹੁਤ ਮਾੜੀ ਗੱਲ ਹੈ ਭਾਈ ਤੇਰੇ ਵਾਸਤੇ। ਬੇ ਰੁੜ ਜਾਣਾ ਫਿਰ ਤੈਨੂੰ ਉਹ ਸੱਚੀ ਗੱਲ ਦੱਸਦਾ।
ਮੈਨੂੰ ਕਿਹੜਾ, ਮੇਰੀ ਗੱਲ ਸੁਣ ਤਾਈ, ਮੈਂ ਕਿਹੜਾ ਐਡਾ ਪਾਗਲ ਦੀ, ਮੈਨੂੰ ਤਾਂ ਉੱਥੇ ਮਿਲੀ ਦੀ ਜੰਗਲਾਂ ਦੇ ਉੱਤੇ। ਚੱਲ ਤੈਨੂੰ ਪਤਾ ਮੈਂ ਤਾਂ ਨਸ਼ੇ ਕਰਦਾ ਸੁੱਖਾ ਨਾਲ। ਪਤਾ ਮੈਨੂੰ ਕੀ ਕਹਿੰਦੀ? ਕਹਿੰਦੀ ਮੇਰੇ ਖਸਮ ਨੇ ਮੈਨੂੰ ਘਰੋਂ ਕੱਢਤਾ, ਉਹਨੇ ਦੂਜਾ ਵਿਆਹ ਕਰਾ ਲਿਆ, ਆਇਆ ਬਾ ਪੁਲਿਸ ਮੇਰੇ ਮਗਰ ਲੱਗ ਰਹੀ ਆ, ਮੈਂ ਘਰੇ ਲਿਆਇਆ।
ਨਾ ਫਿਰ ਤੂੰ ਆਈ ਨਾ, ਆਈ ਤਾਂ ਤੈਨੂੰ ਮਾਰ ਕੇ ਐ, ਫਿਰ ਐਡੀ ਗੱਲ ਹੋ ਗਈ ਇਹ ਤੇਰੇ ਫਿਰ ਵੀ ਅਜੇ ਅੰਦਰੇ ਗੱਲ ਦੱਬੀ ਬੈਠੇ, ਤੂੰ ਕਾਤਲ ਕਰ ਉਹਨੂੰ ਕਾਹਤੋਂ ਮਾਰ ਕੇ ਆਈ ਐ ਤੂੰ?
ਨਾਲੇ ਹੋਰ ਗੱਲ ਸੁਣ ਤਾਈ, ਦੇਖ ਲੈ, ਮੈਂ ਤਾਂ ਇਹਦੇ ਕਾਂਟਿਆਂ ਨਾਲੇ ਸਾਰਦਾ ਦੀ, ਉਹ ਪੁਲਸੀਆ ਮਿਲਿਆ ਦੀ, ਉਹਨੇ ਫੋਟੋ ਦਿਖਾਈ, ਪਤਾ ਕਿੰਨਾ ਨਿਆਮ ਰੱਖਿਆ? 1 ਕਰੋੜ ਰੁਪਈਆ ਰੱਖਿਆ ਪੂਰਾ ਇਹ ਤੇ।
ਜੇ ਰੋਈਏ ਹੁਣ ਕੀ ਕਰੇਂਗੀ? ਨਹੀਂ ਉੱਥੇ ਸੀਖਾਂ 'ਚ ਬੈਠੇਂਗੀ।
ਬੇਬੇ, ਕਿਹਦਾ ਜੀ ਕਰਦਾ ਆਪਦਾ ਘਰ ਆਪਦੇ ਹੱਥੀਂ ਉਜਾੜਨ ਨੂੰ? ਮੇਰੇ ਘਰ ਵਾਲੇ ਨੇ ਤਾਂ ਨਾ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਸੀ। ਵਿਆਹ ਕਰਾ ਲਿਆ ਉਹਨੇ ਦੂਜਾ ਤੇ ਮੈਨੂੰ ਕਹਿੰਦਾ ਘਰੋਂ ਨਿਕਲ ਜਾ। ਜਿਹੜੇ ਮੇਰੇ ਪੇਕਿਆਂ ਨੇ ਗਹਿਣੇ ਪਾਏ ਸੀ ਸਾਰੇ ਵੇਚਤੇ, ਵੇਚ ਕੇ ਮੇਰੀ ਸੌਕਣ ਨੂੰ ਰਾਣੀ ਹਾਰ ਕਰਾ ਕੇ ਦੇਤਾ। ਬਸ ਗੁੱਸੇ 'ਚ ਮੇਥੋਂ ਇੱਟ ਵੱਜੀ। ਉਹ ਮੈਨੂੰ ਕੀ ਪਤਾ ਸੀ ਕਿ ਉਹ ਮਰ ਜੂਗਾ। ਮੈਂ ਉਹਨੂੰ ਮਾਰਨਾ ਨਹੀਂ ਚਾਹੁੰਦੀ ਸੀ, ਪਰ ਉਹ ਮਰ ਗਿਆ।
ਚੱਲ ਕੋਈ ਨਾ ਪੁੱਤ, ਤੈਂ ਕਿਹੜਾ ਜਾਣ ਕੇ ਮਾਰਿਆ, ਉਹਦੀ ਲਿਖੀ ਹੋਈ ਤੀ, ਜਿਹੜਾ ਉਹ ਲਿਖਿਆ ਤੀ ਬਣ ਗਿਆ। ਬਾਕੀ ਹੁਣ ਮੈਂ ਤੇਰੇ ਨਾਲ ਆ।
ਬੇਬੇ ਨਾ ਨੂਲ ਦਾ ਨਹੀਂ ਪਤਾ, ਇਹਨੂੰ ਘਰੋਂ ਕੱਢ।
ਵੇ ਚੱਲ ਕੋਈ ਨਾ।
ਹਾਂ,
ਵੇ ਮੂਹਰੇ ਪਏ ਨੂੰ ਤਾਂ ਸੱਪ ਸੀ ਵੀ ਨਹੀਂ ਖਾਂਦੀ। ਜਿੱਥੇ ਤਾਂ ਇੰਨੇ ਦਿਨ ਕੱਟੇ ਨੇ, ਇਹਨੂੰ 4 ਦਿਨ ਕੱਟ ਲੈਣ ਦੇ ਵਿਚਾਰੀ ਨੂੰ। ਕੋਈ ਨਾ, ਵਕਤ ਤਾਂ ਵੱਡੇ ਵੱਡੇ ਤੇ ਪੈ ਜਾਂਦਾ ਹੈ। ਤੈਨੂੰ ਇਹਦੀ ਸੀਸ ਤਾਰ ਜੂ, ਮੇਰੇ ਕਹੇ ਪੁੱਤ ਬਣ ਕੇ 2 ਦਿਨ ਰੱਖ ਲੈ।
ਰੱਖਦਾ ਲੈਣਾ ਤਾਂ ਮੇਰੇ ਤੇ ਵੀ ਰੋਅਬ ਮਾਰਦੀ ਆ, ਸੌਂਕਣ ਵਾਲੀ ਮੈਂ ਘਰੇ ਰੱਖ ਰਖੀ ਆ।
ਚੱਲ ਕੋਈ ਨਾ, ਹੁਣ ਤੇਰੇ ਤੇ ਰੋਬ ਨਹੀਂ ਮਾਰਦੀ ਭਾਈ। ਦੇਖ ਮੇਰੀ ਗੱਲ ਸੁਣ ਲੈ, ਮੈਂ ਮੁੰਡੇ ਨੂੰ ਕਹਿਤਾ 2-4 ਦਿਨ ਔਖੀ ਸਕਾਲੀ ਕੱਟ ਲੈ, ਪਰ ਤੈਨੂੰ ਰੋਬ ਰੂਬ ਜਮਾਉਣ ਦੀ ਕੋਈ ਲੋੜ ਨਹੀਂ ਕਿਸੇ ਤੇ।
ਨਹੀਂ, ਮੈਂ ਕੁਛ ਨਹੀਂ ਕਹਿੰਦੀ, ਮੈਂ ਬਸ
ਹਾਂ, ਇਹ ਤਾਂ ਐਂ ਸਮਝਦੀ ਆ ਵੀ ਮੇਰੀ ਘਰ ਹੈ।
ਚੱਲ ਕੋਈ
ਔਖੇ ਸੌਖੇ 4 ਦਿਨ ਕੱਢ ਲਾਂ, ਮੈਂ ਉਹ ਤੋਂ ਬਾਅਦ ਇੱਥੋਂ ਆਪੇ ਚੱਲ ਜਾਂਗੀ।
ਆਪਦਾ
ਚੱਲ ਠੀਕ ਆ ਤਾਈ, ਤੇਰੇ ਕਹਿਣ ਤੇ 4 ਦਿਨ ਹੋਰ ਦਿੱਤੇ, ਠੀਕ ਆ।
ਚੱਲ ਕੋਈ ਨਾ, ਮੇਰੇ ਤੈਨੂੰ ਮੈਂ ਕਹਿਤਾ ਅੱਗੇ ਪਿੱਛੇ ਨੂੰ ਤੈਨੂੰ ਅੱਗੇ ਸਿਆਣਾ ਹੋ ਜੇ ਤੇ ਮੈਨੂੰ ਉਹਦੀ ਕਹਿੰਦਾ ਆਪਾਂ ਟਾਂਟਾ ਹੁੰਦਾ ਹੀ ਤੀ।
ਹਾਂ,
ਚੱਲ ਜਿਹੜਾ ਹੁਣ ਬਣ ਗਿਆ ਬਣ ਗਿਆ।
ਉਹ ਤਾਈ ਫੇਰ ਵੀ
ਤੂੰ ਵੀ ਭਾਈ ਦੇਖ ਤੇਰੇ ਤੋਂ ਬਣ ਗਿਆ, ਆਪਦੇ 2 ਦਿਨ 4 ਦਿਨ ਕੱਟ ਲੈ, ਆਪਦੇ ਘਰ ਨੂੰ ਜਿੱਧਰ ਨੂੰ ਜਾਣ ਤੇਰਾ ਮੂੰਹ ਹੋ ਜਾਊਗਾ ਬਾਗ ਜੀ। ਸਾਡੇ ਮੁੰਡੇ ਦਾ ਖਹਿੜਾ ਛੱਡ। ਚੱਲ ਮੈਂ ਤਾਂ ਜਾ।
ਇਹ ਕਿੱਧਰੋਂ ਆ ਗਈ ਤੀ? ਰੋਜ਼ ਇਹ ਤੁਰੀ ਫਿਰੀ ਜਾਂਦੀ ਆ ਸਾਰਾ ਦਿਨ। ਮੈਂ ਗੱਲ ਸੁਣ ਲੈ, ਆਪਦਾ 4 ਦਿਨ ਦਿੱਤੇ ਨੇ, ਉਦੋਂ ਬਾਅਦ ਆਪਦਾ ਟਿੰਡ ਫੌੜੀ ਹੋ ਜੀਰੋ ਕਿਤੇ ਉਰੇ ਪੁਲਿਸ ਆ ਗਈ, ਪੁੜੇ ਮੇਰੇ ਕੁੱਟ ਦੂ ਨਾਲ। ਕਰੋੜ ਰੁਪਈਆ ਰੱਖਿਆ ਉਹਨਾਂ ਨੇ, ਕੋਈ ਥੋੜਾ ਗਾਣਾ ਨਹੀਂ ਹੁੰਦਾ। ਮੈਂ ਤਾਂ ਫੇਰ ਵੀ ਦੇਖ ਲੈ ਤੈਨੂੰ ਰੱਖੀ ਬੈਠਾ ਉਰੇ।
ਕੋਈ ਨੀ, ਬਸ 4 ਦਿਨ ਲਾ ਲਾਂ।
ਹਾਂ, ਉੱਤੋਂ ਮੇਰੇ ਤੇ ਰੋਬ ਮਾਰਦੀ ਆ।
ਠੀਕ ਆ, ਭਲਾਈ ਦਾ ਕੋਈ ਜ਼ਮਾਨਾ ਹੀ ਨਹੀਂ ਹੈਗਾ। ਗਾਨੀ ਦੇਤੀ, ਉਹਦੇ ਨਾਲ ਨਹੀਂ ਰੱਜਿਆ, ਅਜੇ ਕੰਨਾਂ ਨੂੰ ਵੀ ਆ ਗਿਆ। ਵੈਸੇ ਜਾਣ ਨੂੰ ਤਾਂ ਮੈਂ ਉੱਦਾਂ ਵੀ ਤਿਆਰ ਹਾਂ ਇੱਥੋਂ। ਮੈਨੂੰ ਤਾਂ ਇਸ ਘਰ 'ਚ ਯਕੀਨ ਜਿਹਾ ਨਹੀਂ ਹੈਗਾ ਤੇ ਕੀ ਪਤਾ ਕੀ ਬਣ ਜੇ।
ਆਹ ਮਾਤਾ ਨੂੰ ਪੁੱਛਦਾ, ਇਸੇ ਪਿੰਡ ਦੀ ਲੱਗਦੀ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ। ਪੁਲਿਸ ਸਾਡੇ 12 ਚ ਭਾਈ, ਸਾਡੇ ਪਿੰਡ 'ਚ ਤਾਂ ਪੁਲਿਸ ਕਦੇ ਆਈ ਹੀ ਨਹੀਂ।
ਮਾਤਾ, ਤੁਸੀਂ ਇਸੇ ਪਿੰਡ ਦੇ ਹੋ?
ਹਾਂ ਭਾਈ, ਗੱਲ ਦੱਸ।
ਉਹ ਮਾਤਾ, ਠੰਡ ਰੱਖ, ਦੱਸਦਾ ਤੈਨੂੰ।
ਬੇ ਠੰਡ ਤਾਂ ਹੈਗੀ, ਤੂੰ ਗੱਲ ਕਿਵੇਂ ਜੇ?
ਮਾਤਾ, ਆਹ ਜਨਾਨੀ ਦੇਖਿਆ ਕਿਤੇ ਤੈਨੇ? ਗੌਰ ਨਾਲ ਦੇਖ ਲਈ ਮੜਾ ਜਾ, ਨਾਲੇ ਬੁੜੀਆਂ ਨੂੰ ਤਾਂ ਜ਼ਿਆਦਾ ਪੜਤਾਲ ਹੁੰਦੀ ਆ।
ਨਾ ਭਾਈ, ਮੈਂ ਤਾਂ ਦੇਖੀ ਨਹੀਂ। ਤਾਂ ਇਹ ਕੀ ਹੋ ਗਿਆ?
ਹੋਇਆ ਕੀ ਆ ਮਾਤਾ, ਆਪਦੇ ਘਰ ਵਾਲੇ ਦਾ ਕਤਲ ਕਰਕੇ ਭੱਜੀ ਆ ਇਹ।
ਬੂਝ ਵੱਡੀ ਲੈ, ਇਹ ਕੀ ਕਰਿਆ?
ਜਿਹੜੇ ਹਿਸਾਬ ਨਾਲ ਮਾਤਾ ਪਸੀਨਾ ਜਾਏ ਤੈਨੂੰ, ਲਾ ਤੈਨੂੰ ਪਤਾ ਇਹਦੇ ਬਾਰੇ।
ਬੇ ਮੇਰੀ ਕੀ ਤਾਈ ਦੀ ਧੀ ਲੱਗਦੀ ਐ? ਲੈ ਸੁਣ ਲੈ।
ਉਹ ਮੈਨੂੰ ਸੱਚ ਸੱਚ ਦੱਸ ਦੇ।
ਮੈਂ ਤਾਂ ਤੈਨੂੰ ਸੱਚੀ ਗੱਲ ਦੱਸਤੀ, ਫੜਾ ਦਾ ਫੋਨ, ਗੱਲ ਚੱਜ ਦੀ ਕਰ। ਕੋਈ ਕਹਿੰਦਾ ਤੈਨੂੰ ਮੈਂ ਕੀ ਚਾਚੇ ਤਾਏ ਦੀ ਲੱਗਦੀ ਐ, ਮੈਂ ਦੱਸੂ ਨੂੰ ਖਬਰ ਕੌਣ ਹੈ।
ਨਾਲੇ ਮੇਰੀ ਗੱਲ ਸੁਣ ਮਾਤਾ, ਜਿਹੜਾ ਇਹਦੇ ਬਾਰੇ ਦੱਸੂਗਾ ਨਾ ਸਾਨੂੰ, ਉਹਨੂੰ ਕਰੋੜ ਰੁਪਇਆ ਇਨਾਮ ਦਾ ਮਿਲੂਗਾ।
ਕਰੋੜ ਰੁਪਈਆ?
ਹਾਂ, ਗੌਰ ਕਰ ਲਈ, ਜਿਹੜਾ ਨੂੰ ਕਰੋੜ ਰੁਪਇਆ ਮਿਲੂਗਾ ਨਾ, ਉਹ ਤਾਂ ਐਸੋ ਆਰਾਮ ਜ਼ਿੰਦਗੀ ਜਿਊਗਾ।
ਚੱਲ ਦੇਖ ਲੂੰਗੀ ਭਾਈ। ਓਹੋ।
ਮਾਤਾ, ਇੱਕ ਗੱਲ ਹੋਰ ਆ, ਨਾਲੇ ਦੇਖ ਲਾ, ਜਿਹੜੇ ਦੇ ਬਾਰੇ ਦੱਸੂਗਾ ਨਾ, ਉਹਨੂੰ ਕਰੋੜ ਰੁਪਇਆ ਤਾਂ ਮਿਲੂਗਾ ਹੀ ਮਿਲੂਗਾ, ਨਾਲ ਉਹਨੂੰ ਸਨਮਾਨਿਤ ਵੀ ਕਰਿਆ ਜਾਊਗਾ।
ਚਲੋ ਉਹ ਤਾਂ ਤੇਰੀ ਗੱਲ ਸੁਣ ਰਹੀ ਆ ਭਾਈ, ਦੱਸੂਗਾ ਕੌਣ?
ਨਾਲੇ ਤੁਹਾਡੇ ਵਰਗੇ ਬੁੜੇ ਨੂੰ ਤਾਂ ਪਹਿਲਾਂ ਪਤਾ ਹੁੰਦਾ ਇਹਨਾਂ ਬਾਰੇ।
ਉਹ ਤਾਂ ਤੇਰੀ ਗੱਲ ਠੀਕ ਹੈ, ਬੁੜੀਆਂ ਨੂੰ ਤਾਂ ਬੁੜੀਆਂ ਦੀ ਗੱਲਾਂ ਦਾ ਪਤਾ ਹੁੰਦਾ ਹੈ। ਬਾਕੀ ਫਿਰ ਮੈਂ ਦੇਖ ਲੈਣੀ ਆ ਭਾਈ ਫਿਰ ਤੁਰ ਕੇ, ਜੇ ਕੋਈ ਮੈਨੂੰ ਕੋਈ ਮੇਰੇ ਤਾਂ ਕੰਨ 'ਚ ਕੋਈ ਗੱਲ ਪਈ ਨਹੀਂ।
ਹਾਂ। ਮਾਤਾ, ਤੈਨੂੰ ਫੋਟੋ ਦਿਖਾਤੀ, ਦੇਖ ਲਈ ਕਿਤੇ ਜੇ ਮਿਲਦੀ ਆ, ਦੇਖੀ ਕਿਤੇ ਹੋਰ ਨਾ ਬਾਜੀ ਮਾਰਦੇ ਤੋਂ ਪਹਿਲਾਂ ਕੋਈ।
ਚਲ ਕੋਈ ਨਾ, ਦੇਖਦੀ ਆ, ਗੌਰ ਕਰਦੀ ਆ ਫਿਰ ਮੈਂ।
ਕਰੋੜ ਰੁਪਈਆ ਛੋਟੀ ਮੋਟੀ ਰਕਮ ਨਹੀਂ ਹੁੰਦੀ।
ਵੀ ਉਹ ਤਾਂ ਤੇਰੀ ਗੱਲ ਠੀਕ ਹੈ, ਕਰੋੜ ਤਾਂ ਬਹੁਤ ਹੈ।
ਹੈਂ? ਗਿਣਦਾ ਥੁੱਕ ਮੁੱਕ ਜਾਂਦਾ।
ਗੱਲਾਂ ਤਾਂ ਇਹ ਠੀਕ ਕਰਦਾ ਹੈ। ਕਰੋੜ ਮੈਂ ਹੀ ਨਾ ਦੱਸਾਂ ਕਿਤੇ ਉਹੀ ਨਾ ਹੋਵੇ।
ਮਾਤਾ, ਮੈਨੂੰ ਲੱਗਦਾ ਕੁਛ ਲੁਕੋ ਰਹੀ ਆ ਮੇਤੋਂ। ਉਹ ਮਾਤਾ, ਮੈਨੂੰ ਲੱਗਦਾ ਤੈਨੂੰ ਪਤਾ ਕੁਛ।
ਵੀ ਮੇਰੀ ਗੱਲ ਸੁਣ ਤੂੰ, ਕਰੋੜ ਰੁਪਏ ਦੇਵੇਂਗਾ ਵੀ?
ਉਹ ਮਾਤਾ, ਮੈਂ ਫੜਾ ਕੇ ਜਾਊਂਗਾ, ਨਾਲੇ ਸਰਕਾਰ ਕੋਲ ਤਾਂ ਵਾਧੂ ਪੈਸਾ।
ਵੇ ਪੁਲਿਸਾਂ ਤੇ ਯਕੀਨ ਨਹੀਂ, ਪੁਲਿਸਾਂ ਤਾਂ ਇੱਥੇ ਕੁਛ ਉੱਥੇ ਕੁਛ।
ਉਹ ਮਾਤਾ, ਜਦੋਂ ਮੈਂ ਤੈਨੂੰ ਕਹਿ ਰਿਹਾ, ਮੈਂ ਦੇ ਕੇ ਆਊਂ ਪੈਸੇ ਤੈਨੂੰ।
ਤੂੰ ਮੇਰੀ ਗੱਲ ਸੁਣ।
ਆ ਬਣੀ ਨਾ ਗੱਲ।
ਚੱਲ ਹੁਣ ਤੂੰ ਜਾ, ਬਾਕੀ ਗੌਰ ਮੈਂ ਕਰਦੀ ਆਂ।
ਕੋਈ ਨਾ ਮਾਤਾ।
ਪਰ ਭੱਜ ਨਾ ਜਾਈਂ ਗੱਲ ਤੋਂ।
ਤੇਰਾ ਕਰੋੜ ਰੁਪਇਆ ਕਿਤੇ ਨਹੀਂ ਜਾਂਦਾ ਮਾਤਾ।
ਤੂੰ ਮੈਨੂੰ ਹੀ ਨਾ ਸਮਝੀ, ਮੈਂ ਵਰਦੀ ਵੀ ਲਾ ਦੂੰਗੀ।
ਹਾਂ, ਤੇਰੇ ਘਰੇ ਫੜਾ ਕੇ ਜਾਊਂ ਮਾਤਾ ਮੈਂ।
ਹਾਂ ਬਸ ਠੀਕ ਹੈ ਫਿਰ, ਚਲ ਮੈਂ ਤਾਂ।
ਓਏ ਅੱਛਾ, ਓਏ ਆ ਬਈ ਅਮਲੀਆ, ਕਿਵੇਂ ਹੈ? ਠੀਕ ਹੈ?
ਗੱਲ ਸੁਣ।
ਹਾਂ।
ਆ ਲੈ ਪੂਰਾ 2000 ਰੁਪਈਆ।
ਬਣ ਗਿਆ ਕੰਮ।
ਬਾਅਦ ਚ ਇਹਦੀ ਗਾਂਧੀ ਇਹਦੀ ਮਿੱਠੀ ਲੈ ਕੇ।
ਉਹ ਚੱਲ ਠੀਕ ਹੈ।
ਹੁਣ ਤਾਂ ਜਨਾਨੀ ਆ ਗਈ ਤੇਰੇ ਕੋਲ।
ਉਹ ਕੋਈ ਨਾ, ਚੱਲ ਠੀਕ ਆ, ਮੈਂ ਰੱਖ ਹੀ ਰੱਖਦਾ, ਤੂੰ ਕਰ ਪਾ ਕਾਰਵਾਈ ਆਪਦੀ।
ਹੈ ਕਿੱਥੇ ਆ?
ਉਰੀ ਹੋਣੀ ਕਿਤੇ, ਆਜੂ ਉਰਾਂ ਪਰਾਂ ਤੋਂ।
ਕਿੱਥੇ, ਦੱਸ ਮੈਨੂੰ।
ਮੈਨੂੰ ਲੱਗਦਾ ਬਾਥਰੂਮ 'ਚ ਵੜੀ ਹੋਈ ਹੈ।
ਅੱਛਾ, ਮੈਂ ਤੈਨੂੰ ਕਿਹਾ ਤੀ ਵੀ ਬਈ ਹਾਂ ਠੀਕ ਹੈ।
ਹਾਂ ਹਾਂ, ਮੈਂ ਸਮਝਾਤੀ ਤੀ ਸਾਰੀ ਗੱਲ।
ਸਿਆਣਾ ਤੂੰ ਤਾਂ। ਕਿੰਨੀ ਕੁ ਸੋਹਣੀ ਆ ਓਏ।
ਤੂੰ ਦੇਖ ਕੇ ਤਾਂ ਗਿਆ ਉੱਦੇ ਯਾਰ, ਕਿਉਂ ਉਹੀ ਬੌਲੀਆਂ ਗੱਲਾਂ ਮਾਰਦਾ ਹੁੰਦਾ ਹੈ?
ਅੱਛਾ।
ਹਾਂ।
ਬਾਥਰੂਮ ਚ ਆ।
ਹਾਂ, ਬਾਥਰੂਮ ਜਾ।
ਕਿੰਨਾ ਕੁ ਟਾਈਮ?
ਆਹੋ, ਆ ਗਈ। ਚੱਲ ਠੀਕ ਆ, ਮੈਂ ਬਾਹਰ ਨਿਗਾਹ ਰੱਖਦਾ। ਹਾਂ।
ਹਾਂ।
ਕਿਵੇਂ ਲੱਗ ਰਿਹਾ ਮੈਂ?
ਕਿਉਂ?
ਸੋਹਣੇ ਹੋ ਤੁਸੀਂ ਵੀ ਬਹੁਤ, ਹੈਂ?
ਤੂੰ ਕੰਮ ਦੱਸ ਕੀ ਹੈ ਤੈਨੂੰ?
ਅੱਛਾ, ਚੱਲ ਫਿਰ ਆਇਆ ਚੱਲੀਏ।
ਕਿੱਥੇ ਚੱਲੀਏ ਵੇ?
ਲੈ, ਉਹ ਪੈਸੇ ਦੇ ਆਇਆ ਮੈਂ ਉਹਨੂੰ, ਭੋਲੇ ਨੂੰ।
ਪੈਸੇ?
ਹਾਂ।
ਚਪੇੜ ਮਾਰੀ ਨਾ, ਦੰਦ ਕੱਢ ਦੂੰ ਸਾਰੇ ਬਾਹਰ।
ਕਿਉਂ?
ਚੱਲ ਇੱਥੋਂ, ਜਿੱਦਾਂ ਆਇਆ ਉਦਾਂ ਹੀ ਮੁੜ ਜਾ।
ਤੈਨੂੰ ਮੁੱਲ ਨਹੀਂ ਲੈ ਕੇ ਆਇਆ ਭੋਲਾ ਉਹ।
ਮੁੱਲ ਲੈ ਕੇ ਆਇਆ?
5000 ਦੀ ਲੈ ਕੇ ਆਇਆ ਮੈਂ, ਰੁਪਈਆ 2000 ਰੁਪਈਆ ਦਿੱਤਾ ਉਹਨੂੰ।
ਕਿਹੜਾ ਭੈਣ ਦਾ ਖਸਮ ਕਹਿੰਦਾ ਮੁੱਲ ਲੈ ਕੇ ਆਇਆ ਮੈਨੂੰ ਉਹ?
ਹੋਰ ਮੈਂ ਤਾਂ 2000 ਰੁਪਈਆ ਦੇ ਕੇ ਆਇਆ ਗਰਮਾ ਗਰਮਾ।
ਜਿਹਨੂੰ 2000 ਦਿੱਤਾ ਨਾ, ਉਸੇ ਦੀ ਤੀਵੀਂ ਨੂੰ ਜਾ ਕੇ ਲਿਆ। ਚੱਲ ਨਿਕਲ ਇੱਥੋਂ।
ਉਸੇ ਦੀ ਤੀਵੀਂ ਆ, ਤੂੰ ਮੁੱਲ ਲੈ ਆਏਂ ਨਾ ਕਰ, ਹੁਣ 2000 ਰੁਪਏ ਤਾਂ ਤੂੰ ਅੰਦਰ ਚੱਲ ਮੇਰੇ ਨਾਲ।
ਤੂੰ ਜਾਣੇ ਕਿ ਮੈਂ ਚੱਕਾਂ? ਖੜ ਜਾ ਵੇ, ਤੂੰ ਜਾਣਾ ਕਿ ਮਾਰਾਂ ਗਰਦਨ 'ਚ ਤੇਰੀ ਚ?
ਭੋਲੇ, ਓਏ ਮਰ ਜਾ, ਓ ਭੋਲਾ।
ਦੇਖ ਖਸਮ।
ਕਿਹੜੀ ਬੈਠੀ ਆ?
ਕਿੱਥੋਂ ਨਮੂਨੇ ਆ ਖੜਦੇ ਨੇ।
ਓ ਕੀ ਹੋ ਗਿਆ?
ਬਾਈ।
ਹਾਂ।
ਉਹ ਤਾਂ ਪਿੱਛੇ ਪੈ ਗਈ ਮੇਰੇ, ਕੀ ਕਰਨਾ, ਮੇਰਾ 2000 ਰੁਪਏ ਮੋੜ।
ਉਹ ਚੱਲ ਕੋਈ ਨਾ, ਮੈਂ ਸਮਝਾਉਣਾ। ਨਾਲੇ ਮੇਰੇ ਸਾਲਿਆ ਮਗਰੇ ਪਊਗੀ ਉਹ। ਤੈਨੂੰ ਕਿਹਾ ਦੀ ਹੱਥ ਨਹੀਂ ਆ ਜੀ, ਭੈਣ ਦਾ ਖਸਮ ਦੁਪਹਿਰਾ ਹੈ।
ਕੱਚਾ ਕੰਮ ਕੱਢ ਗਿਆ ਤੂੰ।
ਉਹ ਕੱਚਾ ਕੰਮ ਤਾਂ ਤੇਰਾ ਹੈ, ਇਹੋ ਜਿਹੇ ਕੰਮ ਰਾਤ ਬਰਾਤੇ ਹੁੰਦੇ ਹੁੰਦੇ ਨੇ। ਚੱਲ ਕੋਈ ਨਾ, ਮੈਂ ਸਮਝਾਉਣਾ।
ਚੱਲ ਫੇਰ ਆਉਂਗਾ ਮੈਂ।
ਠੀਕ ਹੈ। ਮੇਰੇ ਸਾਲ ਦਾ ਦਿਨੇ ਦਾ ਤੁਰਿਆ ਫਿਰਦਾ ਦੁਪਹਿਰਿਆਂ ਜਾ ਕਿੱਧਰ ਮਰ ਗਈ ਨਾ। ਤੈਂ ਉਹਨੂੰ ਕਿਉਂ ਜਵਾਬ ਦਿੱਤਾ ਨਹੀਂ? ਕੀ ਗੱਲ ਹੋਈ ਐ? ਮੇਰੀ ਬੇਇੱਜ਼ਤੀ ਕਰਾ ਕੇ ਧਰਤੀ ਤੇ।
ਅੱਛਾ, ਤੇਰੀ ਬੇਇੱਜ਼ਤੀ ਹੋ ਗਈ ਵੱਡੇ ਰਾਂਝੇ ਦੀ।
ਮੇਰਾ 2000 ਰੁਪਇਆ ਬਣਦਾ ਦੀ।
ਨਾ ਤੈਨੂੰ ਕਿਹਨੇ ਕਿਹਾ ਸੀ ਉਹ ਤੋਂ 2000 ਰੁਪਇਆ ਫੜ? ਨਾ ਤੂੰ ਮੈਨੂੰ ਕਿਹੜੇ ਵੇਲੇ ਮੁੱਲ ਖਰੀਦ ਕੇ ਲਿਆਇਆ, ਦੱਸੀ?
ਮੁੱਲ ਦੀ ਗੱਲ ਨਹੀਂ ਉਰੇ, ਰੋਟੀ ਨਹੀਂ ਪਾੜਦੀ। ਮੁੱਲ ਖਰੀਦ, ਇਹਦਾ ਕੰਮ ਕਰਨਾ ਪਊ ਜੇ ਰਹਿਣਾ ਉਰੇ।
ਜਿਹੋ ਜਿਹੀ ਤੇਰੀ ਮੈਂ ਰੋਟੀ ਖਾਣੀ ਆ ਨਾ, ਇਹੋ ਜਿਹੀ ਤੈਨੂੰ ਕੀਮਤ ਦੇਤੀ।
ਕਾਹਦੀ ਕੀਮਤ ਦੇਤੀ?
80,000 ਦੀ ਮੇਰੀ ਚੈਨੀ ਵੇਚੀ ਆ ਨਾ।
ਉਹਦਾ ਤੇਰੀ ਸਾਰੀ 2000 ਦੀ ਵਿਕੀ ਐ, ਉਹ 20,000 ਦੀ ਸੱਚੋ, ਉਹਦਾ ਮੈਂ ਖਾ ਵੀ ਗਿਆ। ਆ ਲੈ, ਆ ਫੜਾ ਨਾ, ਨਹੀਂ ਬੁਲਾਉਂਗਾ ਬੰਦੇ ਮੈਂ ਘਰੇ।
ਤੂੰ ਜਾ, ਜਿਹਨੂੰ ਬੁਲਾਉਣਾ ਬੁਲਾ, ਠੀਕ ਹੈ ਨਾ? ਨਾਲੇ 20,000 ਦੀ ਤਾਂ ਤੂੰ ਸਿੱਟ ਕੇ ਆਇਆ, ਅਕਲ ਨਹੀਂ ਤੈਨੂੰ, ਵਾਸਤਾ ਨਹੀਂ ਕਾਸੇ ਦਾ।
ਮੈਨੂੰ ਨਹੀਂ ਪਤਾ, ਇਹਦਾ ਕੰਮ ਉਰੇ ਹੀ ਚੱਲੂਗਾ। ਰਹਿਣਾ ਰਹਿ, ਨਹੀਂ ਰੂ ਚੱਲ ਨਿਕਲ, ਸਾਲੀ ਠੁੱਕਦਾਰੀ ਦੀ।
ਮੈਂ ਕਹਿੰਦੀ ਆ ਕਾਹਨੂੰ ਕਾਹਨੂੰ, ਤੂੰ ਆਪੇ ਸੁਧਰ ਜਾਏਗਾ।
ਅੱਛਾ।
ਪਰ ਤੂੰ ਨਹੀਂ ਸੁਧਰਦਾ।
ਮੇਰੇ ਘਰੇ ਰਹਿ ਕੇ ਮੇਰੇ ਤੇ ਰੋਅਬ ਮਾਰਦੀ ਐ ਹਾਲੀ। ਚੱਲ ਉਰਾਂ।
ਮੈਂ ਹਜੇ ਇਹੀ ਕਹਿੰਦੀ ਸੀ ਕਿ ਇੱਕ ਕਤਲ ਤਾਂ ਕੀਤਾ ਹੈ, ਇਹ ਦੂਜਾ ਕਿਉਂ ਕਰਨਾ ਹੈ? ਪਰ ਮੈਨੂੰ ਲੱਗਦਾ ਇਹ ਕਾਰਾ ਤੂੰ ਕਰਵਾ ਕੇ ਹੀ ਹਟਣਾ ਹੈ।
ਅੱਛਾ, ਜਿਹੜੇ ਕੰਮਾਂ ਤੋਂ ਮੈਂ ਡਰਦਾ ਸੀ ਉਸੇ ਲੱਛਣਾਂ ਦੇ ਉਤਰਿਆ ਹੀ। ਪਹਿਲਾਂ ਤਾਂ ਆਪਦਾ ਖਸਮ ਨਹੀਂ ਛੱਡਿਆ, ਹੁਣ ਮੈਨੂੰ ਮਾਰੇਂਗੀ ਤੂੰ?
ਹਾਂ, ਹੁਣ ਤੈਨੂੰ ਮਾਰੂੰਗੀ ਔਰ ਆ ਘਰ ਬਾਰ ਤੇ ਕਬਜ਼ਾ ਕਰੂੰ ਮੈਂ।
ਥਾਣੇਦਾਰਾ, ਬਚਾਰਾ, ਮੈਨੂੰ ਮਾਰ ਦੂਗੀ ਇਹ। ਓਏ ਆ ਸ਼ੁਕਰ ਆ ਤੂੰ ਆ ਗਿਆ।
ਓਏ ਹੋਰ ਕਿੰਨੇ ਕਤਲ ਕਰੇਂਗੇ ਹੁਣ ਤੂੰ? ਬੰਦੇ ਖਾਣੀ ਜਨਾਨੀ।
ਕਤਲ ਕਰਨ ਵਾਸਤੇ ਵੀ ਨਾ ਜਿਗਰਾ ਚਾਹੀਦਾ, ਜਿਗਰਾ।
ਦੇਖ ਲੈ ਥਾਣੇਦਾਰਾ, ਕਿਵੇਂ ਰੋਅਬ ਮਾਰਦੀ ਉੱਤੋਂ। ਇਹਨੂੰ ਤਾਂ ਥਾਣੇ 'ਚ ਲਿਜਾ, ਇਹਦੇ ਇਹੋ ਜਿਹਾ ਘੋਟਾ ਲਾਈ, ਇਹਦੀਆਂ ਸੱਤ ਪੀੜ੍ਹੀਆਂ ਕੰਮਣ ਪੁਲਿਸ ਦਾ ਨਾਂ ਸੁਣ ਕੇ।
ਜਿਗਰਨ ਉਹ ਜਿਗਰਨ ਤੂੰ ਕਿੰਨੇ ਕ ਬੰਦੇ ਮਾਰਤੇ?
ਮੇਰੇ ਤਾਂ ਘੋਟੇ ਲੱਗਣਗੇ, ਤੈਨੂੰ ਤਾਂ ਨਾ ਫਾਹਾ ਦੇ ਦੇਣਾ ਚਾਹੀਦਾ ਹੈ।
ਐ ਨਹੀਂ ਮੰਨਦੀ ਨੂੰ ਥਾਣੇ ਚਲ ਜਾਣਾ ਪਊਗਾ।
ਲੈ ਜਾ ਥਾਣੇਦਾਰਾਂ ਨੂੰ।
ਮੇਰੀ ਬਾਂਹ ਛੱਡ ਤੂੰ। ਤੇਥੋਂ ਤਾਂ ਮੈਂ ਉਦੋਂ ਨਹੀਂ ਫੜੀ ਗਈ ਤੇ ਅੱਜ ਤੂੰ ਮੇਰਾ ਕੀ ਪੱਟ ਲੇਗਾ?
ਉਹ ਫੜ ਤੋਂ ਉਦੋਂ ਫੜ ਸਕਦੀ ਸੀਗਾ ਤੈਨੂੰ ਮੈਂ। ਮੈਂ ਚੱਲ ਕੋਈ ਨਾ, ਫਸਾਵਾਂਗੇ ਤੈਨੂੰ ਜਾਲ 'ਚ। ਜੋ ਤੇਰੇ ਪਏ ਨਾ ਪਟੇ, ਤੈਨੂੰ ਫੇਰ ਲੱਗੂ ਪਤਾ।
ਫੇਰ ਮੰਨੂ ਜੀ ਇਹ ਆਨਾ ਨਾ ਆਈ ਨਹੀਂ ਲੋਟ ਆਉਂਦੀ ਇਹ।
ਆਨਾ ਆਨੇ ਨੂੰ ਮੈਂ ਕਿਹੜਾ ਕਿਸੇ ਦਾ ਕੁਝ ਚੱਕ ਲਿਆ?
ਕਾਤਲ ਕਰਕੇ ਆਈ ਇਹ, ਮੇਰੇ ਸਾਹਮਣੇ ਵੀ ਮੰਨੀ ਇਹ।
ਉਹ ਮੈਨੂੰ ਸਾਰਾ ਪਤਾ, ਤੂੰ ਮੈਨੂੰ ਕੀ ਦੱਸਦਾ? ਉਦੋਂ ਤਾਂ ਬਚ ਗਈ, ਅੱਜ ਨਹੀਂ ਛੱਡਦਾ ਤੈਨੂੰ। ਚੱਲ।
ਮੇਰੀ ਗੱਲ ਸੁਣ ਜੋ ਪੂਰੀ। ਮੈਂ ਕੋਈ ਸ਼ੌਂਕ ਨੂੰ ਕਤਲ ਨਹੀਂ ਕੀਤਾ। ਜੇ ਮੇਰੇ ਘਰ ਵਾਲੇ ਨੇ ਮੇਰੇ ਨਾਲ ਧੋਖਾ ਕੀਤਾ, ਮੈਨੂੰ ਘਰੋਂ ਕੱਢਿਆ, ਤਾਂ ਮੈਂ ਗੁੱਸੇ 'ਚ ਉਹਦੇ ਮਾਰਿਆ। ਨਾਲੇ ਮੇਰਾ ਇਰਾਦਾ ਕਤਲ ਕਰਨ ਦਾ ਨਹੀਂ ਸੀ, ਉਹ ਤਾਂ ਬਸ ਹੋ ਗਿਆ। ਰਹੀ ਗੱਲ ਇਹਦੀ, ਇਹ ਤੇ ਮੈਂ ਯਕੀਨ ਕਰਕੇ ਇਸ ਘਰ 'ਚ ਰਹਿਣ ਲੱਗ ਰਹੀ ਹਾਂ। ਇਹਨੇ ਤਾਂ ਮੇਰੀ ਇੱਜ਼ਤ ਦੀ ਬੋਲੀ ਓ ਲਾਤੀ।
ਹਾਏ ਓਏ, ਨਾਲ ਤਾਂ ਮੈਂ ਘਰੇ ਰੱਖੀ, ਨਾਲੇ ਮੇਰੇ ਤੇ ਇਲਜ਼ਾਮ ਲਾਉਂਦੀ ਆ। ਦੇਖ ਲੈ ਥਾਣੇਦਾਰਾ, ਕਹੀ ਜੀ ਤੀਵੀਂ ਆ ਓਏ।
ਓਏ ਐ ਨਹੀਂ ਲੋਟ ਆਉਂਦੀ ਨੂੰ ਲਿਜਾਣੀ ਪਊਗਾ।
ਲੈ ਜੀ ਵੀਰੇ, ਜੇ ਮੇਰੀ ਥਾਂ ਤੇ ਤੇਰੀ ਭੈਣ ਹੁੰਦੀ ਫਿਰ ਤੂੰ ਬਰਦਾਸ਼ਤ ਕਰ ਲੈਂਦਾ? ਮੈਂ ਆਪਦੇ ਹੱਥੀਂ ਆਪਦੀ ਇੱਜ਼ਤ ਇਹਨੂੰ ਕਿਵੇਂ ਸੌਂਪਦਾ?
ਉਹ ਫਿਰ ਤੂੰ ਆਪਦਾ ਪਤੀ ਕਿਉਂ ਮਾਰਿਆ?
ਮੈਂ ਉਹਨੂੰ ਮਾਰਨਾ ਨਹੀਂ ਸੀਗਾ। ਉਹਨੇ ਨਾ ਦੂਜਾ ਵਿਆਹ ਕਰਾ ਲਿਆ, ਬਸ ਗੁੱਸੇ 'ਚ ਆ ਕੇ ਹੱਥਾਪਾਈ ਹੋ ਗਏ, ਬਸ ਉਹਦੇ ਸਿਰ 'ਚ ਵੱਜਿਆ ਕੁਛ ਔਰ ਉਹ ਮਰ ਗਿਆ। ਜੇ ਮੈਨੂੰ ਪਤਾ ਹੁੰਦਾ ਨਾ ਕਿ ਉਹਨੇ ਮਰ ਜਾਣਾ, ਮੈਂ ਇਹ ਕੰਮ ਕਦੇ ਨਹੀਂ ਕਰਨਾ ਸੀ। ਨਾਲੇ ਕੌਣ ਚਾਹੁੰਦੀ ਹੈ ਕਿ ਆਪਦਾ ਘਰ ਆਪਦੇ ਹੱਥ ਹੀ ਉਜਾੜ ਦੇ?
ਤੈਨੂੰ ਫੇਰ ਵੀ ਇੱਕ ਵਾਰ ਥਾਣੇ ਜਾਣਾ ਪਊਗਾ। ਚੱਲ ਜੇ ਤੂੰ ਹੁਣ ਮੈਨੂੰ ਮੇਰੀ ਭੈਣ ਬਾਰੇ ਹੀ ਕਹਿਤਾ ਨਾ, ਤੂੰ ਵੀ ਮੇਰੀ ਭੈਣ ਹੀ ਆ, ਫੇਰ ਵੀ ਤੈਨੂੰ ਇੱਕ ਵਾਰ ਥਾਣੇ ਜਾਣਾ ਹੀ ਪੈਣਾ। ਮੈਂ ਤਾਂ ਇੰਨਾ ਕਰ ਸਕਦਾ, ਤੇਰੀ ਸਜ਼ਾ ਘੱਟ ਤੋਂ ਘੱਟ ਕਰਾ ਸਕਦਾ। ਚੱਲ ਹੁਣ।
ਮੈਂ ਆਪੇ ਚੱਲਦੀ ਹਾਂ।